कैंप के सभी बहन भाई मेरे छोटे बड़े भाई मेरी माए, मेरी पंजाबी जी बोलूंगा कोई चक्कर नहीं कोई चक्कर नहीं तो मैंने थोड़ा बहुत बहुत धनवाद कर प्रोग्राम आज नहीं सी जेड़ा लिखती रूप ਉਦੇ ਵਿੱਚ ਮੈਂ ਅੱਜ ਸਿਰਫ ਸ਼ਕੂਲ ਬਸਤੀ ਉਹ ਵੀ ਇੰਨਾ ਦੇ ਇਲਾਕੇ ਉਸ ਤੋਂ ਬਾਅਦ ਤ੍ਰੀਨਗਰ ਉਸ ਤੋਂ ਬਾਅਦ ਮੰਗੋਲਪੁਰੀ ਤਿੰਨ ਪ੍ਰੋਗਰਾਮ ਸੀ ਤਾਂ ਇਹ ਕਹਿੰਦੇ ਵੀ ਤੁਸੀਂ ਮੰਗੋਲਪੁਰੀ ਤੋਂ ਵਾਪਸ ਜਾਣਾ ਤੇ ਪੀਰਾ ਗੜੀ ਫੇ ਆ ਜਾਓ ਪਲੀਜ਼ ਜੇ 7 ਵਜੇ ਆ ਜਾਓ 6:30 ਆ ਜਾਓ ਸਾਨੂੰ ਮੈਂ ਕਿਹਾ ਵੀ ਜੇ ਕੰਤਰੀ ਜਮੀ ਉੱਥੋਂ ਦੀ ਉਹ ਲੱਕੜਾ ਮਤਲਬ ਵੀ ਵੰਗਲਪੁਰੀ ਤੋਂ ਖਤਮ ਕਰਕੇ ਆਇਆ ਤੇ ਮੈਂ ਕਿਹਾ ਜੀ ਜਦ ਤਰੇ ਤੁਸੀਂ ਕਹੋਗੇ ਅਸੀਂ ਤਾਂ ਹਾਜ਼ਰ ਆ ਕੇ ਜਰੀ ਵਾਲੇ ਸਿਪਾਹੀਆਂ ਜਿਹੜੇ ਮਲਟੀ ਮੋਰਚ ਨੇ ਕਿਉਂ ਵੀ ਲਾ ਦੇਉਂ ਸਾਣਾ ਅਸੀਂ ਤਾਂ ਖੜੇ ਤੇ ਪੀਰਾਂ ਗੜੀ ਨਾਲ ਵੈਸੇ ਵੀ ਮੇਰਾ ਬੜਾ ਇਮੋਸ਼ਨਲ ਰਿਸ਼ਤਾ ਮੈਂ ਬਹੁਤ ਜਦੋਂ ਮੈਂ ਕਲਾਕਾਰ ਨਹੀਂ ਹੁੰਦਾ ਸੀ ਨਾ ਉਦੋਂ ਮੈਂ ਪਤਾ ਕਰਦਾ ਸੀ ਪੀਰਾਂ ਗੜੀ ਦੇ ਵਿੱਚ ਕੌਣ-ਕੌਣ ਰਹਿੰਦਾ ਹੈ ਕਾ ਬੜੀਆਂ ਤੁਸੀਂ ਦੁੱਖ ਕਸ਼ ਚੱਲੇ ਹੋਏ ਨੇ ਬੜੇ ਦੁੱਖ ਕਸ਼ ਚੱਲ ਕੇ ਤੁਸੀਂ ਅੱਜ ਇੱਥੇ ਬੈਠੇ ਹਾਂ ਤੇ ਕੈਂਪ ਕਹਿੰਦੇ ਇਹਨੂੰ ਕਹਿੰਦੇ ਮਤਲਬ ਕੀ ਕਹੀਏ ਕੋਈ ਨਾ ਕੁਦਰਤ ਪਰਮਾਤਮਾ ਕਦੇ ਮੌਕਾ ਦੇਊਗਾ ਤਾਂ ਇਹ ਪੀੜਾ ਗੜੀ ਤੇ ਲੋਕ ਅਕਿੱਡੀ ਸੀ ਬਣ ਕੇ ਸਾਡੇ ਬੱਚੇ ਨਿਕਲਣਗੇ ਅੱਜ ਬਚਤੀਆਂ ਸਭ ਜਿੰਨਾ ਕੱਠ ਤੁਸੀਂ ਕਰੀ ਬੈਠੇ ਆ ਮੈਂ ਤਾਂ ਲਾ ਦੋ ਮੈਨੂੰ ਬੋਲ ਨਹੀਂ ਰੋਲ ਪੈ ਗਏ ਜੇ 5 ਤਰੀਕ ਨੂੰ ਸਮਝੋ ਜਿੰਨੇ ਤੁਸੀਂ ਆਏ ਹੋ ਜੇ ਤੋਂ ਦੋ ਦੋ ਤੁਹਾਡੇ ਘਰੇ ਵੀ ਰਹਿ ਗਏ ਹੋਣੇ ਤਿੰਨ ਤਿੰਨ ਘਰੇ ਰਹਿ ਗਏ ਜੇ ਇੰਨੀ ਬੈਜਣ ਲੈ ਜਾ ਆ ਬੰਗਾ ਜਿੱਥੇ ਛਸਾਰੀਆਂ ਬੋਲਤਾ ਤਾਂ ਹੈ ਗਰੀਆਂ ਚ ਫਿਰਦਿਆਂ ਨੇ ਇਹ ਕਾਂਗਰਸ ਵਾਲੇ ਤੇ ਬੀਜੇਪੀ ਵਾਲੇ ਕਿੱਥੇ ਫਿਰਦੇ ਨੇ ਉਹ ਮੂੰਹ ਫਰੇ ਤੁਰੇ ਫਿਰਦੇ ਧੜਕਾਂ ਦੇ ਤੁਰੇ ਫਿਰਦੇ ਆਏ ਆਏ ਕਰਦੇ करिए मैं तो पार्लियामेंट से भी कहता सी मैं कह दी पंद्रह लाख की रकम लिखता हूं तो कलम रुक जाती है काले धन के बारे में सोचता हूं तो स्याही सूख जाती है मोदी जी हर बात ही जुमला निकली अब तो ये भी शक है कि चाय बनानी होती है नहीं भी भी बनानी आती होगी पक्का ये भी झूठ हो गया यार कुछ भी बोल दो बस बोल लिए जाओ बोल दो पंद्रह लाख दे देंगे कॉल ऑथान ले आएंगे इक्कीसो पच्चीस सौ पता नहीं क्या कर रहे हैं सो इसलिए हम आपके पास आए हैं सतेंद्र भाई अपना जो ईवीएम में कितने नंबर पर है जो हमारा बटन है ये, मशीन में वो तीसरे नंबर पर है मशीन में तीसरे नंबर पर है लेकिन नतीजे में पहले नंबर पे आना सुबह सुबह जाइए आराम से सुबह नहा धो के स्नान करके वाहग का नाम लेके अमृत वेले पढ़ के सरबत का भला के जायो ਤੇ ਜਾ ਕੇ ਤੀਜੇ ਨੰਬਰ ਵਾਲਾ ਬਟਨ ਇਹਨਾਂ ਦੀ ਫੋਟੋ ਲੱਗੀ ਹੋਊਗੀ ਤੇ ਚੜੂਗਾ ਚੋਂ ਨਿਸ਼ਾਨ ਬਟਨ ਦਬਕੀ ਵਾਪਸ ਆ ਜਿਓ ਕੋਈ ਹੋਰ ਬਟਨ ਵੱਲ ਦੇਖਿਓ ਬਿਨਾਂ ਨਹੀਂ ਤਾਂ ਕਾਲਾ ਮੋਤੀ ਆ ਉਤਰ ਸਕਦਾ ਅੱਖਾਂ ਚ ਐਡੇ ਬਣ ਚਾਹਰੀ ਨਹੀਂ ਦੇਖੋ ਹੀ ਨਾ ਪਰ ਦੇਖਣੀ ਜੇ ਜਿਹੜੇ ਰਾਹ ਪੈਣੇ ਨਹੀਂ ਉਹਦਾ ਪੁੱਛਣੇ ਕੀ ਸਿੱਧੀ ਗੱਲ ਹੈ ਜਿਹੜੇ ਰਾਹ ਪੈਣਾ ਹੀ ਨਹੀਂ ਉਹਨਾਂ ਪੁੱਛਣਾ ਕੀ ਵੀ ਕਿੱਧਰ ਨੂੰ ਜਾਂਦਾ ਜਾਈ ਜਾਵੇ ਜਿੱਦਣ ਗੱਲ ਹੈ ਸਵੈਸ ਕਰਕੇ ਮੈਂ ਤੁਹਾਡੇ ਕੋਲ ਆਇਆ ਕਿ ਇਕੱਠੇ ਹੋ ਕੇ ਪਹਿਲਾਂ ਵੀ ਤੁਸੀਂ ਮਾਨ ਸਨਮਾਨ ਰੱਖਿਆ ਔਰ ਇਹਨਾਂ ਨੂੰ ਜੇਲ੍ਹ ਚ ਭੇਜਤਾ ਇਹਨਾਂ ਨੇ ਜੇਲ੍ਹ ਦੇ ਵਿੱਚ ਵੀ ਇਹਨਾਂ ਨੂੰ ਕੋਸ਼ਿਸ਼ ਕੀਤੀ ਗਈ ਕਿ ਇਹਨੂੰ ਖਰੀਦ ਲੀਏ ਇਹਨੂੰ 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 ਤੋੜ ਲੀਏ ਕਿ ਘਰਦਿਆਂ ਨੂੰ ਕੰਮ ਕਰ ਲੀਏ ਵਿਕ ਜੇ ਵਿਕ ਜੇ ਪਰ ਪੰਗਾ ਹੈ ਨਾ ਕਿ ਕੀਮਤ ਵੀ ਉਹਦੀ ਲੱਗਦੀ ਹੈ ਜਿਹੜਾ ਮੰਡੀ 'ਚ ਹੋਵੇ ਜਦੋਂ ਮੰਡੀ 'ਚ ਹੀ ਨਹੀਂ ਕੀਮਤ ਕਿਲਾ ਦੋਗੇ ਅਸੀਂ ਨਹੀਂ ਅਸੀਂ ਇਹ ਹੈ ਜ ਇਮਾਨਦਾਰ ਔਰ ਇਹ ਹਜ ਤਕਾਊ ਬੰਦਾ ਨਹੀਂ ਮਿਲਦਾ ਤੁਸੀਂ ਯਕੀਨ ਕਰ ਸਕਦੇ ਹੋ ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਸਿਪਾਹੀ ਆ ਸੱਚੇ ਸਿਪਾਹੀ ਆ ਤੁਸੀਂ ਵੀ ਬਹੁਤ ਪੈਣਾ ਖੜੀਆਂ ਨੇ ਮਾਵਾ ਖੜੀਆਂ ਆ ਔਰ ਇਹ ਹਜੇ ਬਿਲੇ ਕੰਮ ਕਬੀਲਦਾਰੀ ਦੇ ਛੱਡ ਕੇ ਇੱਥੇ ਆਏ ਹੋ ਆ ਮੇਰੀ ਤਾਂ ਮੇਰੀ ਆ ਪੁੱਲ ਨੂੰ ਦੇਖੋ ਉਹ ਗੱਡੀ ਭਰੀ ਪਈ ਆ ਫੁੱਲਾਂ ਨਾਲ ਮੈਂ ਤਾਂ ਪਰਮਾਤਮਾ ਦਾ ਸ਼ੁਕਰ ਕਰਦਾ ਤਿੰਨੇ ਟਾਈਮ ਅਰਦਾਸ ਕਰਦਾ ਪਰਮਾਤਮਾ ਪੁਰਾਣੇ ਜਨਮ ਕਾ ਕੋਈ ਪੁੰਨ ਨਹੀਂ ਥਾ ਜੋ ਮੂਝੇ ਫੁੱਲ ਮਿਲ ਰਹੇ ਨੇ ਲੀਡਰਾਂ ਨੂੰ ਜੁੱਤੇ ਮਿਲਦੇ ਜੁੱਤੇ ਇੱਕ ਪਾਸੇ ਇਹ ਆ ਕਿ ਸਾਨੂੰ ਫੁੱਲਾਂ ਨਾਲ ਪਰਤਾ ਸਾਨੂੰ ਪਿਆਰ ਕਰਦੇ ਹੋ ਦੂਜੇ ਪਾਸੇ ਬੀਜੇਪੀ ਵਾਲੇ ਤੇ ਕਾਂਗਰਸ ਵਾਲੇ ਨੇ ਉਹਨਾਂ ਨਾਲ ਹੱਥ ਮਿਲਾ ਕੇ ਬਾਜ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜੇ ਲੈ ਕੇ ਇੱਕ ਅੰਦੀ ਜੇ ਉਂਗਲ ਨਾਲ ਲੈ ਕੇ ਜਾਣ ਛਾਂਪ ਚੱਲਤ ਲਈ ਜਾਂਦੇ ਆ ਖਾਲੀ ਨਹੀਂ ਜਾਂਦੇ ਹੋ ਸ윗 ਕਰਕੇ ਤੁਡੂ ਬੇਨਤੀ ਕਰਨਾ ਹੈ ਸ਼ਹੀਦਾਂ ਦੇ ਗੁਰੂਆਂ ਦੇ ਪਰਿਵਾਰਾਂ ਦੇ ਵਾਰਿਸਾਂ ਜਿਨ੍ਹਾਂ ਨੇ ਪਰਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਕੁਰਬਾਨੀਆਂ ਦਿੱਤੀਆਂ ਕੌਮ ਵਾਸਤੇ ਸਾਨੂੰ ਨਾ ਕਿਰਪਾ ਕਰਕੇ ਦੱਸਣ ਕਿ ਦੇਸ਼ ਭਗਤੀ ਕੀ ਹੁੰਦੀ ਐ ਸੀ ਤਾਂ ਦੇਸ਼ ਬਣਾਉਣ ਵਾਸਤੇ ਸਾਡੇ ਦਾ ਸ਼ਿਰਦਿਆਂ 90% ਪੰਜਾਬੀਆਂ ਦੀ ਐ ਸਾਡੇ ਸੀ। ਇਸ ਕਰਕੇ ਦੋਨੇ ਹੱਥੋਂ ਪਰਚੱਕੇ ਦੋ ਨਾਰੇ ਲਾਇਓ ਇਨਕਲਾਬ ਜਿੰਦਾਬਾਦ। ਨਾ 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 ਗੱਲ ਹੀ ਬਣੀ। ਕੇਜਰੀਵਾਲ ਨੇ ਮੈਨੂੰ ਪੁੱਛਣਾ ਗੱਡੀ 'ਚ ਬਹਿ ਕੇ ਕਹਾਂ ਗਏ ਥੇ ਮੈਂ ਕਹੂੰਗਾ ਜੀ ਪੀਰਾ ਘੜੀ ਨਾਰੇ ਕੈਸੇ ਲੱਗ ਰਹੇ ਥੇ ਠਟਕੜ ਮੈਂ ਫੇਰ ਕਹਾਂ ਜੀ ਨਾਰੇ ਤਾਂ ਪਰ ਤੁਹਾਡੇ ਘਰੇ ਵੀ ਸੁਣੇ ਹੋਣੇ। ਇਹ ਨੀਵ ਚੀਤਾ ਲਾਓ ਨਾ ਇੰਡੀਆ ਗੇਟ ਤੇ ਡਪਾਓ ਇਹਨਕਲਾ ਜਿੰਦਾਬਾਦ ਥੋੜੇ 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 ਹਾਂ ਚੱਕ ਲੈ ਆਇਨਾ ਕਰੋ ਮੇਰੀ ਮੇਰੀ ਤਾਂ ਲਾਜ ਰੱਖੋ ਹੁਣ 3 ਸਾਲ ਦਾ ਮੁੱਖ ਮੰਤਰੀ ਪੰਜਾਬ ਤੋਂ ਆਇਆ ਹੈ ਤੇ ਤੁਸੀਂ ਇਨਕਲਾਬ ਜਿੰਦਾਬਾਦ ਐ ਜੇ ਨਹੀਂ ਗੱਲ ਬਣਦੀ ਏਕੜਾ ਮੇਰਾ ਨਾਰਾ ਹੈ ਇਹ ਤਾਂ ਭਗਤ ਸਿੰਘ ਦਾ ਹੈ ਇਹਨਕਲਾ ਜਿੰਦਾਬਾਦ ਇਨਕਲਾਬ ਜਿੰਦਾਬਾਦ ਮੈ ਮੈਨੂੰ ਗੱਲ ਯਾਦ ਆ ਗਈ ਜਦੋਂ ਨਾ 2020 ਚ ਆਰਾਮਲੀਲਾ ਗਰਾਊਂਡ ਚ ਮੋਦੀ ਨੇ ਰੈਲੀ ਕੀਤੀ ਵਿਧਾਨ ਸਭਾ ਬੈਠਾ ਸੀ ਮੈਂ ਕੇਜੀਵਾਲ ਸਾਹਿਬ ਨਾਲ ਬੈਠਾ ਸੀ ਜੈਨ ਸਾਹਿਬ ਵੀ ਬੈਠੇ ਸੀ ਅਸੀਂ ਲਾਈਵ ਦੇਖ ਰਹੇ ਸੀ ਪੂਰਾ ਕੱਠ ਹੋਇਆ ਵੀ ਕੱਠ ਤਾਂ ਉਹਦੇ ਹੋ ਜਾਂਦਾ ਕਿਉਂਕਿ ਉਹ ਤਾਂ ਉਹਦਾ ਦਿਹਾੜੀ ਦੇ ਲੈ ਕੇ ਆਉਂਦੇ ਆ ਉਹ ਤਾਂ ਪੈਸੇ ਦੇ ਕੇ ਲੈ ਕੇ ਆਉਂਦੇ ਆ ਮੋਦੀ ਮੋਦੀ ਕਰਨਾ ਬੱਸ ਨਾ ਬਾਅਦ ਉਹ ਵੀ ਮੁੱਕਰ ਜਾਂਦੇ ਆ ਪੈਸੇ ਵੀ ਨਹੀਂ ਦਿੰਦੇ ਉਹਨਾਂ ਦੇ ਵਿਚਾਰ ਨੇ ਗਰੀਬਾਂ ਦੇ

ਤੇ ਜਿਹੜੇ ਅੱਗੇ ਬੈਠੇ ਸੀ ਲੋਕ ਉਹ ਕਹਿੰਦੇ ਸੀ ਹਾਰ ਹਾਰ ਮੋਟ ਮੈਂ ਕਿਹਾ ਜੀ ਹੱਥ ਤਹਾਂ ਜਾਂਦਾ ਹੈ ਗਰਦਨ ਥੱਲੇ ਜਾਂਦੀ ਹੈ ਇਹ ਧਿਆਨੀ ਤੇ ਆਏ ਹੋਏ ਨੇ ਇਹ ਬੋਟਾ ਨਹੀਂ ਜਦੋਂ ਨਾਰਾ ਲੱਗਦਾ ਤਾਂ ਐਂ ਜਾਂਦਾ ਹੈ ਅਸਲੀ ਨਾਰਾ ਇਨਕਲਾਬ ਜ਼ਿੰਦਾਬਾਦ ਹਰਤ ਮਾਤਾ ਕੀ ਜੈ ਜੋ ਬੋਲੇ रहा बो लोगों को अक्सर कहते सुना है जिंदा रहे तो फिर मिलेंगे लेकिन इस पंजाबी दिल ने कहा है मिलते रहे तो जिंदा रहेंगे